ਇਸ ਮੇਲੇ ਮਾ ਵਿਸ਼ਨੂੰ ਜੀ ਆਏ, ਲਕਸ਼ਮੀ ਮਾਂ ਨੂੰ ਨਾਲ ਲਿਆਏ, ਲਕਸ਼ਮੀ ਮਾਂ ਨੂੰ ਨਾਲ ਲਿਆਏ, ਨਾਰਦ ਬਣ ਗਿਆ ਚੇਲਾ, ਪੀਰ ਦਾ ਮੇਲਾ।
ਪਿੰਡ ਕੀ ਪ੍ਰੋਗਰਾਮ ਸੀ ਅੱਜ ਆਪਣੇ ਪਿੰਡ ਦੇ ਵਿੱਚ?
ਮੇਰਾ ਨਾਮ ਜਸਵਿੰਦਰ ਹੈ ਜੀ। ਉੱਨੀ ਸੌ ਅਠੱਤਰ 'ਚ ਸਾਡੇ ਪਿੰਡ ਗੁੱਗਾ ਮਾੜੀ ਬਣੀ ਸੀ, ਜਿਹੜੇ ਮੇਰੇ ਫਾਦਰ ਸਾਹਿਬ ਜਦ ਉਰੇ ਰਾਣਾ ਲਿਆ ਤਾ। ਉਸ ਤੋਂ ਬਾਅਦ ਅਸੀਂ ਘੱਟੋ ਘੱਟ ਪੈਂਤੀ ਸਾਲ ਤੇ ਉਰੇ ਭੰਡਾਰਾ ਕਰਾਂ, ਹਰ ਸਾਲ ਵਾਧਾ ਜਾ ਰਿਹਾ। ਹਰ ਸਾਲ ਜਨਮ ਅਸ਼ਟਮੀ ਨੂੰ ਭੰਡਾਰਾ ਕਰਾਂ, ਜਿਸ ਕੇ ਵਿੱਚ ਆਪਣਾ ਪਿੰਡ ਸਰਾਲਾ, ਕਪੂਰੀ, ਕਮੈਲਪੁਰ, ਸਰਾਲਾ ਕਲਾਂ, ਟਵਾਣਾ, ਮਾੜੂ, ਮਜੌਲੀ ਤੇ ਸਾਰਾ ਪਿੰਡ ਸਰਾਲਾ, ਸਾਰੀ ਸੰਗਤ ਇਕੱਠੀ ਹੋਆ ਭੰਡਾਰੇ ਕੇ ਵਿੱਚ।
ਜੀ।
ਤੇ ਬਾਬਾ ਜੀ ਕਾ ਸਾਰੇ ਆਕਾ ਆਸ਼ੀਰਵਾਦ ਲੈ ਭੰਡਾਰਾ ਛਕਾਂ।
ਜੀ। ਕਿੰਨੀ ਚੌਂਕੀਆਂ ਲੱਗਦੀਆਂ ਨੇ ਇੱਥੇ ਜੀ?
ਚੌਂਕੀ ਨਹੀਂ ਉਰੇ ਲੱਗਦੀ, ਉਰੇ ਸਿਰਫ ਭੰਡਾਰੇ ਹੁੰਦੇ ਆ। ਇੱਕ ਫਰਵਰੀ 'ਚ ਕਰਦੇ ਆ ਅਸੀਂ ਇੱਕ ਜਨਮ ਅਸ਼ਟਮੀ ਨੂੰ ਕਰਦੇ ਆ।
ਜੀ।
ਜਿਹੜਾ ਜਨਮ ਅਸ਼ਟਮੀ ਨੂੰ ਉਹ ਕਾਫੀ ਦੇਰ ਪਹਿਲਾਂ ਤੋਂ ਚੱਲ ਰਿਹਾ।
ਜੀ।
ਜਿਹੜਾ ਫਰਵਰੀ 'ਚ ਕਰਦੇ ਹਾਂ, ਜਿੱਦਣ ਬਾਬਾ ਜੀ ਦਾ ਦਰਬਾਰ ਦੁਬਾਰਾ ਬਣਾਇਆ ਦਾ ਉੱਨੀ ਦੋ ਹਜ਼ਾਰ ਸਤਾਰਾਂ 'ਚ, ਉਸ ਤੋਂ ਬਾਅਦ ਸ਼ੁਰੂ ਕਰਦੇ ਹਾਂ। ਉਹ ਦਰਬਾਰ ਕੇ ਬਣਾਣੇ ਦੀ ਖੁਸ਼ੀ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੇ ਸ਼ੁਰੂ ਕਰਿਆ ਵਾ।
ਮੈਂ ਵੈਸੇ ਪੁੱਛ ਰਿਹਾ ਜਿੱਦਾਂ ਕਈ ਜੀ।
ਨਿਸ਼ਾਨ ਕੱਢਦੇ ਆ। ਪੂਰੇ ਦੋ ਨਿਸ਼ਾਨ ਨਿਕਲਦੇ ਆ, ਇੱਕ ਸਾਡਾ, ਇੱਕ ਗੁਰਮੀਤ ਸਿੰਘ ਭਗਤ ਦਾ ਨਿਕਲਿਆ ਕਰਦਾ। ਉਹਨਾਂ ਦੀ ਡੈਥ ਹੋ ਗਈ, ਉਹਨਾਂ ਦੇ ਬੇਟੇ ਨੇ ਕੱਢਿਆ ਵਾ।
ਜੀ। ਤੇ ਕਿੰਨੇ ਦਾ ਰਹਿੰਦਾ ਨਿਸ਼ਾਨ ਇੱਥੇ? ਕਿੰਨੇ ਦਾ ਰਹਿੰਦਾ ਜੀ ਮੈਂ ਕਿਹਾ?
ਇਹ ਕੱਲ੍ਹ ਨੂੰ ਨੌਮੀ ਨੂੰ ਫੇਰ ਸਾਰਾ ਪਿੰਡ ਮੱਥਾ ਟੇਕੇਗਾ ਉਰੇ।
ਜੀ।
ਤੇ ਨੌਮੀ ਨੂੰ ਸ਼ਾਮ ਨੂੰ ਵੱਧ ਜਾਂਦਾ। ਜੇ ਕਈ ਵਾਰੀ ਮੱਥਾ ਲੇਟ ਹੋ ਜੇ, ਫਿਰ ਦਸਵੀਂ ਨੂੰ ਸਵੇਰੇ ਵਧਾ ਦਿੰਦੇ।
ਜੀ।
ਇੱਕ ਹਫ਼ਤਾ ਲਗਭਗ ਨਿਸ਼ਾਨ ਹੋ ਜਾਏਗਾ।
ਠੀਕ ਹੈ ਜੀ।